ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਸੀਂ ਸਾਰੇ ਸਾਥੀ ਬਿਲਕੁਲ ਠੀਕ ਠਾਕ ਹੋਵੋਗੇ। ਤਾਂ ਸਾਰੇ ਸਾਥੀ ਆਪਣੇ ਆਪਣੇ ਘਰਾਂ ਵਿੱਚ ਬਿਲਕੁਲ ਸਹੀ ਪਹੁੰਚ ਗਏ ਹੋਵੋਗੇ, ਜਿਹੜੇ ਬੱਸਾਂ ਰਾਹੀਂ ਆਏ ਆ ਜਾਂ ਕਿਸੇ ਵਹੀਕਲ ਰਾਹੀਂ ਆਏ ਆ ਜਾਂ ਕਿਵੇਂ ਪਹੁੰਚੇ ਆਪਣੇ ਧਰਨੇ ਤੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਸਾਰੇ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪਾਂ ਆਪਣੀ ਚੜ੍ਹਦੀ ਕਲਾ 'ਚ ਹਾਂ ਸਾਰੇ, ਤੁਸੀਂ ਵੀ ਚੜ੍ਹਦੀ ਕਲਾ ਹੋਵੋਗੇ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤਾਂ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਫਿਰ ਅੱਜ ਸਾਂਝੀਆਂ ਕਰਨ ਜਾ ਰਿਹਾ। ਗੱਲਾਂ ਨੇ ਸਾਥੀਓ, ਤੁਸੀਂ ਵੀ ਜਾਣਦੇ ਹੋ, ਲਗਾਤਾਰ ਆਪਾਂ ਆਪਣੇ ਧਰਨੇ ਨੂੰ ਲੈ ਕੇ, ਧਰਨਾ ਆਪਣਾ ਬਹੁਤ ਵਧੀਆ, ਬਹੁਤ ਸੋਹਣੇ ਤੇ ਸੁਚੱਜੇ ਢੰਗ ਨਾਲ ਨੇਪਰੇ ਚੜ੍ਹਿਆ। ਉਹਦੀ ਜਿਹੜੀ ਹਵਾ ਸੀ, ਉਹ ਚੰਡੀਗੜ੍ਹ ਤੱਕ ਪਹੁੰਚੀ ਹੈ। ਚੰਡੀਗੜ੍ਹ ਦੇ ਵਿੱਚ ਆਪਣਾ ਧਰਨਾ ਜਿਹੜਾ ਗੂੰਜਿਆ ਹੈ, ਸਾਰੇ ਦਫ਼ਤਰਾਂ ਦੇ ਵਿੱਚ ਇਹ ਧਰਨੇ ਦੀ ਗੂੰਜ ਪਹੁੰਚੀ ਹੈ। ਉਹ ਕਿਹਦੇ ਬਦੌਲਤ ਪਹੁੰਚੀ? ਉਹ ਤੁਹਾਡੇ ਬਦੌਲਤ ਪਹੁੰਚੀ ਹੈ, ਜਿਨ੍ਹਾਂ ਨੇ ਧਰਨੇ ਦਾ ਹਿੱਸਾ ਬਣੇ ਹੈ, ਜਿਨ੍ਹਾਂ ਨੇ ਧਰਨੇ ਨੂੰ ਹੋਰ ਮਜ਼ਬੂਤ ਕੀਤਾ ਹੈ। ਕਹਿਣ ਦਾ ਭਾਵ ਹੈ ਜਿਨ੍ਹਾਂ ਨੇ ਲੋਕਾਂ ਨੇ ਫੰਡ ਕੀਤਾ ਹੈ, ਧਰਨੇ ਨੂੰ ਹੋਰ ਚਾਰ ਚੰਦ ਲਾਇਆ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਉਹਨਾਂ ਦਾ ਵੀ ਕਰਦਾ ਜਿਹੜੇ ਪਹੁੰਚੇ ਹੈ, ਤੇ ਉਹ ਲੋਕ ਜਿਹੜੇ ਘਰਾਂ 'ਚ ਬੈਠ ਕੇ ਕਿਤਾਬਾਂ ਦੇ ਵਿੱਚ ਬੈਠੇ ਹੈ, ਉਹ ਬੇਸ਼ਰਮੀ ਦੀ ਹੱਦ ਪਾਰ ਕਰ ਚੁੱਕੇ ਹੈ। ਉਹ ਨਾ ਤਾਂ ਉਹਨਾਂ 'ਚ ਆਉਂਦੇ ਹੈ ਤੇ ਨਾ ਫੰਡ ਵਾਲੇ ਪਾਸੇ 'ਚ ਆਉਂਦੇ ਹੈ। ਉਹ ਬਿਲਕੁਲ ਆਪਣੀ ਔਕਾਤ ਤੋਂ ਬਾਹਰ ਹੈ। ਤਾਂ ਚਲੋ, ਉਹਨਾਂ ਦੀ ਕਿਸਮਤ ਉਹਨਾਂ ਨਾਲ। ਤਾਂ ਲੜਾਈ ਹੈਗੀ ਸਭ ਦੀ ਹੈ, ਅਪਲਾਈ ਸਭ ਨੇ ਕਰਨਾ ਹੈ। ਤਾਂ ਸਾਥੀਓ, ਜਿਹੜਾ ਖਰਚ ਦਾ ਬਿਊਰਾ ਹੈ, ਉਹ ਬੜਾ ਲੰਬਾ ਹੁੰਦਾ ਜਾ ਰਿਹਾ ਹੈ। ਤਾਂ ਕਈ ਸਾਥੀ ਸੋਚਦੇ ਆ ਵੀ ਖਰੇ ਫ੍ਰੀ ਲੋਕ ਚੱਲੇ ਆ ਧਰਨੇ ਤੇ, ਤੇ ਫ੍ਰੀ ਵਾਪਸ ਆ ਜਾਂਦੇ ਆ। ਤਾਂ ਇਹ ਲੋਕਾਂ ਦਾ ਬਿਲਕੁਲ ਵਹਿਮ ਹੈ। ਘਰੋਂ ਨਿਕਲਦੇ ਆ, ਥੋੜ੍ਹਾ ਬਹੁਤਾ ਜਾਂਦੇ ਆ ਤਾਂ 500, 400 ਦੀ ਗਲੀ ਬਣ ਜਾਂਦੀ ਹੈ। ਤਾਂ ਤੁਸੀਂ ਬਿਲਕੁਲ ਉਹ ਚੀਜ਼ਾਂ ਨਹੀਂ ਦੇਖ ਰਹੇ, ਇਹ ਬਿਲਕੁਲ ਫ੍ਰੀ ਹੈ। ਕਈਆਂ ਨੇ ਕੀਤਾ ਹੈ, ਉਹਨਾਂ ਦਾ ਮੈਂ ਫਿਰ ਤਹਿ ਦਿਲੋਂ ਧੰਨਵਾਦ ਕਰਦਾ। ਤਾਂ ਗੱਲ ਕਰਦੇ ਹਾਂ ਆਪਾਂ ਜਿਹੜੀ ਮੁੱਦੇ ਦੀ। ਸਾਥੀਓ, ਜਿਹੜਾ ਧਰਨਾ ਸੀ ਆਪਣਾ ਬਹੁਤ ਵਧੀਆ ਤੇ ਸੁਚੱਜੇ ਢੰਗ ਨਾਲ ਨੇਪਰੇ ਚੜ੍ਹਿਆ। ਤਾਂ ਜਿਹੜਾ ਇੱਕ ਅੜਿੱਕਾ ਜਿਹਾ ਲੱਗਿਆ, ਉਹ ਭਰਤੀਆਂ ਨੂੰ ਲੈ ਕੇ ਲੱਗਿਆ। ਭਰਤੀਆਂ ਕਿਉਂ ਨਹੀਂ ਆ ਰਹੀਆਂ? ਕਿਉਂਕਿ ਸਰਕਾਰ ਸੱਤਵਾਂ ਪੇ ਕਮਿਸ਼ਨ ਲਾਉਣ ਜਾ ਰਹੀ ਹੈ। ਉਹ ਕਦੋਂ ਲੱਗੂਗਾ, ਕਦੋਂ ਆ ਰਿਹਾ ਹੈ, ਉਹ ਜਲਦ ਆਪਣੀਆਂ ਮੰਗਾਂ ਦੇ ਵਿੱਚ, ਜਿਹੜੀ ਮੰਗ ਹੈ ਮਾਸਟਰ ਕੇਡਰ ਦੀ, ਲੈਕਚਰਰ ਦੀ ਜਾਂ ਆਪਣੀਆਂ ਹੋਰ ਮੰਗਾਂ ਹੈ, ਉਹ ਆਪਣੀਆਂ ਮੰਗਾਂ ਜਿਹੜੀਆਂ ਬਾਅਦ ਦੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਜਦੋਂ ਤੱਕ ਸੱਤਵਾਂ ਪੇ ਕਮਿਸ਼ਨ ਲਾਗੂ ਨਹੀਂ ਹੁੰਦਾ, ਉਦੋਂ ਤੱਕ ਭਰਤੀਆਂ ਆਊਟ ਨਹੀਂ ਹੋ ਸਕਦੀਆਂ। ਤਾਂ ਉਮੀਦ ਹੈ ਸਰਕਾਰ ਇਹ ਜਲਦ ਆਪਣਾ ਜਿਹੜਾ ਸੱਤਵਾਂ ਪੇ ਕਮਿਸ਼ਨ ਹੈ, ਜਲਦ ਲਾਗੂ ਕਰੇਗੀ। ਆਉਣ ਵਾਲੀਆਂ ਭਰਤੀਆਂ ਜਿਹੜੀਆਂ ਸਾਰੀਆਂ ਰੁਕੀਆਂ ਹੋਈਆਂ, ਹਾਈ ਕੋਰਟ ਦੇ ਵਿੱਚ ਵੀ ਕਈ ਭਰਤੀਆਂ ਰੁਕੀਆਂ ਹੋਈਆਂ। ਤਾਂ ਇਹ ਭਰਤੀਆਂ ਸਿਰਫ ਉਹਨਾਂ ਕਰਕੇ ਰੁਕੀਆਂ, ਸੱਤਵੇਂ ਪੇ ਕਮਿਸ਼ਨ ਕਰਕੇ।
ਜਿਹੜੀ ਪਾਲਿਸੀ ਆ ਰਹੀ ਹੈ ਜਾਂ ਅਮੈਂਡਮੈਂਟ ਹੋ ਰਹੀ ਹੈ, ਉਹ ਜਲਦ ਹੋ ਰਹੀ ਹੈ, ਉਹਦੇ ਕਰਕੇ ਸਾਰਾ ਕੁਝ ਇੱਕ ਵਾਰੀ ਰੁਕਿਆ ਹੋਇਆ ਹੈ। ਤਾਂ ਬਿਲਕੁਲ ਤੁਹਾਡੀ ਲੜਾਈ, ਤੁਹਾਡੇ ਕਰਕੇ, ਤੁਹਾਡੇ ਪੈਸੇ ਕਰਕੇ ਆਪਾਂ ਜਿੱਤ ਦੇ ਕਿਨਾਰੇ ਹਾਂ। ਤਾਂ ਜਿੱਤ ਵੀ ਤੁਹਾਡੀ ਬਦੌਲਤ ਹੋਣੀ ਹੈ। ਤੁਸੀਂ ਬਿਲਕੁਲ ਘਰਾਂ 'ਚ ਬੈਠ ਕੇ ਵਧੀਆ ਕੰਮ ਕਰਦੇ ਹੋ। ਕਈ ਸਾਥੀ ਸੋਸ਼ਲ ਮੀਡੀਆ 'ਚ ਕਰਦੇ ਆ, ਕਈ WhatsApp ਦੇ ਗਰੁੱਪਾਂ 'ਤੇ ਕਰਦੇ ਆ, ਕਈ ਫੇਸਬੁੱਕ 'ਤੇ, ਤੇ ਜਾਂ ਕੋਈ ਸਾਡਾ ਆਪਣਾ ਜਿਹੜਾ ਯੂਨੀਅਨ ਦਾ ਹੁੰਦਾ ਪੇਜ, ਉਹਨੂੰ ਆਪਣੇ ਸਟੇਟਸ 'ਤੇ ਲਾਉਂਦੇ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਘਰਾਂ 'ਚ ਬੈਠ ਕੇ ਥੋੜ੍ਹਾ ਬਹੁਤਾ ਇੱਦਾਂ ਦਾ ਐਕਟੀਵਿਟੀ ਕਰਦੇ ਆ। ਤਾਂ ਬਿਲਕੁਲ ਤੁਹਾਡੀ ਬਦੌਲਤ ਆਪਾਂ ਜੰਗ ਬਿਲਕੁਲ ਜਿੱਤਣ ਦੇ ਕਿਨਾਰੇ ਆ। ਕਿਨਾਰੇ ਵੀ ਤੁਹਾਡੇ ਕਰਕੇ ਆ। ਜੇ ਆਪਾਂ ਥੋੜ੍ਹਾ ਬਹੁਤਾ ਇਹਦੇ ਤੋਂ ਪਿੱਛੇ ਹਟੇ ਜਾਂ ਆਪਾਂ ਆਪਣੇ ਸੰਘਰਸ਼ ਤੋਂ ਪਿੱਛੇ ਹਟੇ, ਤਾਂ ਸਾਥੀਓ ਫਿਰ ਇਹ ਲਮਕ ਜਾਣਾ ਹੈ। ਤਾਂ ਤੁਹਾਨੂੰ ਪਤਾ ਹੈ, 15 ਤਰੀਕ ਨੂੰ ਆਪਾਂ ਐਲਾਨ ਕੀਤਾ ਹੈ ਲੁਧਿਆਣੇ ਦੇ ਵਿੱਚ, ਤੁਸੀਂ ਉੱਥੇ ਫਿਰ ਪਹੁੰਚਣਾ ਹੈ। ਤੁਸੀਂ ਉਸੇ ਤਰ੍ਹਾਂ ਪਹਿਲਾਂ ਜਿਵੇਂ ਮਾਹੌਲ ਨੂੰ ਗਰਮ ਕਰਿਆ, ਲੋਹਾ ਬਿਲਕੁਲ ਗਰਮ ਹੈ, ਇਹ ਹੁਣ ਤੁਸੀਂ ਦੇਖਣਾ ਹੈ ਇਹਨੂੰ ਆਪਾਂ ਕਿਹੜੇ ਤਰੀਕੇ ਨਾਲ ਢਾਲਣਾ ਹੈ। ਜੇਕਰ ਤੁਸੀਂ ਬਿਲਕੁਲ ਹਿੱਸਾ ਨਹੀਂ ਬਣਦੇ ਧਰਨੇ ਦਾ, ਤਾਂ ਬਿਲਕੁਲ ਗਲਤ ਹੈ। ਪਹਿਲੀ ਗੱਲ, ਫਿਜ਼ੀਕਲੀ ਆਉਣਾ ਸਿੱਖੋ। ਜਿਹੜੇ ਸਾਥੀ ਫਿਜ਼ੀਕਲੀ ਨਹੀਂ ਆ ਸਕਦੇ, ਬਿਲਕੁਲ ਆਪਣਾ ਮਾਂ-ਬਾਪ ਜਾਂ ਭੈਣ ਭਰਾ ਕਿਸੇ ਨੂੰ ਵੀ ਭੇਜੋ। ਧਰਨਾ ਜਿਹੜਾ ਹੁੰਦਾ ਹੈ, ਉਹ ਤੁਹਾਡੇ ਸਾਰਿਆਂ ਦੀ ਬਦੌਲਤ ਹੁੰਦਾ ਹੈ। ਤਾਂ ਗੱਲਾਂ ਬਹੁਤ ਨੇ, ਕੁਝ ਲੋਕ ਥੱਲੇ ਕਮੈਂਟਾਂ ਦੇ ਵਿੱਚ ਬਿਲਕੁਲ ਪੱਕੇ ਧਰਨੇ ਦੀ ਸਾਨੂੰ ਸਲਾਹਾਂ ਦਿੰਦੇ ਆ ਨਾ, ਬਿਲਕੁਲ ਤੁਹਾਡੀਆਂ ਸਲਾਹਾਂ ਆਪਣੀਆਂ ਕੋਲ ਰੱਖੋ। ਸਾਨੂੰ ਵੀ ਪਤਾ ਅਸੀਂ ਕੀ ਕਰਨਾ ਹੈ, ਪਰ ਤੁਸੀਂ ਧਰਨੇ ਦਾ ਹਿੱਸਾ ਪਹਿਲਾਂ ਬਣੋ। ਤੁਸੀਂ ਇੱਕ ਧਰਨੇ ਆ ਕੇ ਤੁਸੀਂ ਦੂਜੀ ਵਾਰ ਸਾਨੂੰ ਸਲਾਹ ਦੇ ਜਾਂਦੇ ਹੋ ਵੀ ਤੁਸੀਂ ਆਹ ਕਰੋ। ਤਾਂ ਧਰਨੇ ਦਾ ਬਿਲਕੁਲ ਅਸੀਂ ਆਪਣੇ ਤੌਰ ਤਰੀਕੇ ਨਾਲ ਵਧੀਆ ਬਿਲਕੁਲ ਚੱਲ ਰਹੇ ਹਾਂ। ਜਿਹੜਾ ਅਸੀਂ ਕੇਡਰ ਲੈ ਕੇ ਜਾਂਦੇ ਹਾਂ, ਇੱਕ ਦਿਨ ਲਈ ਬੜਾ ਔਖਾ ਲੈ ਕੇ ਜਾਂਦੇ ਹਾਂ। ਪੱਕੇ ਧਰਨੇ ਲਈ ਤੁਸੀਂ ਸਲਾਹ ਤਾਂ ਦੇ ਦਿੰਦੇ ਹੋ ਥੱਲੇ, ਪਰ ਤੁਸੀਂ ਆਉਂਦੇ ਨਹੀਂ। ਤੇ ਇਹ ਆਪਣੀਆਂ ਸਲਾਹਾਂ ਆਪਣੀ ਪਾਕਟ ਦੇ ਵਿੱਚ ਰੱਖੋ। ਸਾਨੂੰ ਪਤਾ ਅਸੀਂ ਕੀ ਕਰਨਾ ਹੈ, ਕੀ ਹੋਣਾ ਹੈ, ਕਿਵੇਂ ਅਸੀਂ ਭਰਤੀ ਲੈਣੀ ਹੈ। ਅਸੀਂ ਜਦੋਂ ਟੈਂਕੀ 'ਤੇ ਸੀ, ਉਦੋਂ ਵੀ ਸਾਨੂੰ ਇੱਦਾਂ ਦੀ ਸਲਾਹਾਂ ਬੜੀਆਂ ਮਿਲੀਆਂ, ਪਰ ਥੱਲੇ ਜਦੋਂ ਵੇਖਦੇ ਸੀ ਕੇਡਰ 10-15 ਜਣਾ ਹੁੰਦਾ ਸੀ, ਫਿਰ ਉੱਥੇ ਉਹੀ ਲੀਡਰ ਜਾਂ ਸਾਰੇ ਆਗੂ ਲੀਡਰ ਸਾਰੇ ਫਸੇ ਹੁੰਦੇ ਸੀ। ਤੁਹਾਡੇ ਵਰਗੇ ਨੇ ਕਿਤਾਬਾਂ ਚੱਕੀਆਂ ਹੁੰਦੀਆਂ ਸੀ। ਉਹ ਬਿਲਕੁਲ ਤੁਹਾਡੇ ਤੇ ਸਾਨੂੰ ਗੁੱਸਾ ਵੀ ਹੈ, ਜਿਹੜਾ 250-300 ਕੇਡਰ ਸਾਡੇ ਨਾਲ ਹਰ ਵਾਰੀ ਜਾਂਦਾ ਹੈ, ਉਹੀ ਵਾਰ-ਵਾਰ ਆ ਰਿਹਾ ਹੈ। ਬਾਕੀਆਂ ਨੇ ਪਤਾ ਨਹੀਂ ਕਿਹੜੇ ਪਾਸੋਂ ਕਿਤਾਬਾਂ ਚੱਕੀਆਂ ਹੋਈਆਂ। ਤਾਂ ਤੁਹਾਨੂੰ ਅਪੀਲ ਕਰਦਾ, ਬਿਲਕੁਲ ਖਰਚ ਦੀ ਸੀਮਾ ਵਧੀ ਹੋਈ ਹੈ। ਜੇ ਤੁਹਾਡੇ ਥੋੜ੍ਹੀ ਬਹੁਤੀ ਸ਼ਰਮ ਹੈ ਤਾਂ ਬਿਲਕੁਲ ਤੁਸੀਂ ਕਰੋਗੇ, ਜੇ ਤੁਸੀਂ ਬਿਲਕੁਲ ਉਹ ਵੀ ਲਾਹੀ ਹੋਈ ਹੈ ਤਾਂ ਬਿਲਕੁਲ ਤੁਸੀਂ ਨਹੀਂ ਕਰੋਗੇ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਉਮੀਦ ਹੈ, 9464283381 ਨੰਬਰ ਹੈ, ਤੁਸੀਂ ਸਾਰੇ ਇਹਦਾ ਕਰੋਗੇ। ਜਿਹੜੇ ਜਿਨ੍ਹਾਂ ਨੇ ਨਹੀਂ ਕੀਤਾ, ਤੇ ਆਪਾਂ ਜਲਦ ਆਪਣੀ ਮਾਸਟਰ ਕੇਡਰ ਦੀ, ਲੈਕਚਰਰ ਦੀ ਜਾਂ ਆਪਣੀ ਜਿਹੜੀ 55% ਉਮਰ ਆਦਿ ਮੰਗਾਂ ਚਾਰ ਪੰਜ ਜਾਂ ਮਾਸਟਰ ਕੇਡਰ ਦੀ ਜਿਹੜੇ ਆਪਣੀਆਂ ਮੰਗਾਂ, ਉਹ ਸਾਰੀਆਂ ਆਪਾਂ ਜਲਦ ਹੱਲ ਕਰਾਵਾਂਗੇ। ਤੇ ਸਾਥੀਓ, ਮੈਂ ਤੁਹਾਡਾ ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਬਹੁਤ ਦਿਲ ਦੇ ਵਿੱਚ ਸਾਡੇ ਵੀ ਵਲਵਲੇ ਹੁੰਦੇ ਆ ਤੁਹਾਡੇ ਪ੍ਰਤੀ, ਪਰ ਤੁਸੀਂ ਧਰਨਿਆਂ ਦਾ ਹਿੱਸਾ ਨਹੀਂ ਬਣਦੇ। ਆਓ ਆਪਾਂ ਹੁਣ 15 ਨੂੰ ਦੇਖਦੇ ਆ ਤੁਹਾਡੇ ਚ ਕੌਣ ਨਿਕਲਦਾ ਹੈ। ਤਾਂ ਧੰਨਵਾਦ ਸਾਥੀਓ।